ਉਹ ਬਣਾ ਜ਼ਬਰਦਸਤ ਸੇਠੂ।
ਚੱਲ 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 ਚੱਲ।
ਸੇਠੂ, ਇਹ ਵੀਡੀਓ ਮੈਨੂੰ ਭੇਜੀ, ਕੱਟ ਕਰ ਦੇਖੀ ਉਹਨਾਂ ਦਾ ਮੈਂ ਵੀਡੀਓ।
ਤੇ ਬਈ ਇਹਨੂੰ ਬਹੁਤ ਸਾਰੇ ਜੰਗਲਾਂ ਘੁੰਮਾ ਅੱਜ ਉਹ ਲੈ ਤੋਂ ਕੇ ਆਇਆ ਅੱਜ ਇਹਨੂੰ। ਤੇ ਮਾਨੇ ਵੀ ਅੱਗੇ ਜਾਣ ਸਕਦੇ ਕਿ ਹਨੇਰਾ ਹੋ ਗਿਆ ਤੇ ਖਤਰਨਾਕ ਜਾਨਵਰ ਆ ਜੰਗਲ ਮਾ। ਹਾਂ, ਦਿਖਿਆ ਕੁਛ? ਜੋ ਸ਼ਿਕਾਰ ਕਰਾਗਾ ਅੱਜ। ਚੱਲ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਸ਼ਾਮ ਕੇ ਤਿੰਨ ਵੱਜ ਗਏ ਤੇ ਧੁੰਦ ਤੱਕ ਉਤਰੀ ਨਹੀਂ ਤੇ ਅੱਜ ਹੋ ਗਈ ਚੌਦਾਂ ਨਵੰਬਰ ਤੇ ਠੰਡ ਵੀਰੋ ਹੱਲੇ ਇਸ ਵਾਰ ਬਹੁਤ ਛੇਤੀ ਆ ਗਈ, ਕਿਉਂਕਿ ਇਹ ਧੁੰਦ ਜਿਹੜੀ ਪੈਂਦੀ ਆ ਦਸੰਬਰ ਜਨਵਰੀ ਦੇ ਮਹੀਨੇ ਵਿੱਚ ਸਵਾ ਦੇ ਟਾਈਮ ਪੈਂਦੀ ਆ, ਜਿਹੜੀ ਹੁਣ ਠੰਡ ਪੈਣ ਲੱਗੀ ਤੇ ਹੁਣ ਠੰਡ ਛੇਤੀ ਪੈ ਗਈ। ਤੇ ਟਾਈਮ ਸਾਢੇ ਤਿੰਨ ਹੋ ਗਏ ਤੇ ਚੌਦਾਂ ਨਵੰਬਰ ਹੋ ਗਈ। ਤੇ ਖੇਤਾਂ ਵੱਲ ਆਏ ਸੀ ਅੱਜ ਆਪਾਂ ਕਾਫੀ ਦਿਨਾਂ ਬਾਅਦ, ਜੋ ਕਿ ਜੰਗਲ ਦੇ ਕੋਲ ਆਪਣੇ ਖੇਤ ਆ। ਤੁਹਾਨੂੰ ਮੈਂ ਪਿਛਲੇ ਕਈ ਬਲੌਗਾਂ 'ਚ ਆਪਾਂ ਨੇ ਦਿਖਾਇਆ ਸੀ ਤੇ ਜੰਗਲ ਦੇ ਕੋਲ ਜਿਹੜੇ ਆਪਣੇ ਖੇਤ ਜਿੱਥੇ ਬਾਂਦਰ ਬੁੰਦਰ ਅਕਸਰ ਆਉਂਦੇ ਰਹਿੰਦੇ ਆ। ਤੇ ਕਾਫੀ ਦਿਨਾਂ ਬਾਅਦ ਆਏ ਆ ਅੱਜ, ਕਿਉਂਕਿ ਇੱਥੇ ਆਪਾਂ ਨੇ ਕਣਕ ਬੀਜਣੀ ਆ ਤੇ ਖੇਤ ਬੱਤ ਦੇਖਣੇ ਆਏ ਆ ਕਿ ਨਹੀਂ, ਕਿਉਂਕਿ ਰੌਣੀ ਕੀਤੀ ਹੋਈ ਸੀ। ਤੇ ਬਾਂਦਰ ਵੀ ਤੁਹਾਨੂੰ ਮਿਲਾਉਂਦੇ ਆ ਹੁਣ ਜਾ ਕੇ, ਕਿਉਂਕਿ ਜੰਗਲ ਤੁਸੀਂ ਦੇਖ ਸਕਦੇ ਹੋ ਪਿੱਛੇ ਜੰਗਲ ਆ ਆਪਣੇ। ਤੇ ਹੁਣ ਠੰਡਾ ਠੰਡਾ ਆਪਾਂ ਨੂੰ ਕਣਕ ਬੀਜਣ ਤੇ ਤੇ ਇੱਥੇ ਤੁਹਾਨੂੰ ਪਤਾ ਹੀ ਆ ਬਾਂਦਰ ਬਹੁਤ ਤੰਗ ਕਰਨਗੇ, ਕਿਉਂਕਿ ਕਣਕ ਕੁਣਕ ਸਾਰੀ ਇੱਥੇ ਸਾਰੀ ਖਾ ਜਾਂਦੇ ਹੋ ਤੇ ਰਾਖੀ ਰੱਖਣੀ ਪੈਂਦੀ ਆ। ਬਾਕੀ ਚਲੋ ਪਹਿਲਾਂ ਤੁਹਾਨੂੰ ਮਿਲਾਉਂਦੇ ਆ ਆਪਣਾ ਦੀਪੂ ਵੀਰ ਆਇਆ ਕਾਫੀ ਦਿਨਾਂ ਬਾਅਦ। ਤੇ ਚਲੋ ਫਿਰ ਪਹਿਲਾਂ ਖੇਤ ਦੇਖਦੇ ਹਾਂ ਆਪਾਂ, ਫਿਰ ਤੁਹਾਨੂੰ ਬਾਂਦਰ ਵੀ ਦਿਖਾਵਾਂਗੇ।
ਸੇਮ ਆ
ਤੇ ਉਹ ਆਪਣਾ ਪਰਲਾ ਕਿਆਰਾ ਤੇ ਆ ਦੀਪੂ ਵੀਰ ਕਾ ਤੇ ਗਿੱਲੇ ਤਾਂ ਪਏ ਆ।
ਉਹ ਵੀ ਗਿੱਲਾ ਆਪਣਾ ਪਰਲਾ ਵੀ ਗਿੱਲਾ ਸਾਰਾ ਸੇਮ ਚੀਜ਼ ਆ।
ਤੇ ਉਹ ਜੰਗਲ ਆ ਬਾਈ ਦੇਖੋ। ਦੀਪੂ ਆਇਆ ਵੀ ਆਪਣਾ ਖੇਤ ਦੇਖਣ ਅੱਜ, ਨਾਨਕਿਆਂ ਰਹਿੰਦਾ ਮੁੰਡਾ ਤੇ ਕੱਲ ਆਇਆ ਨਾਨਕਿਆਂ ਤੋਂ। ਹਾਂ ਬਈ, ਕੀ ਸਿਸਟਮ ਆ?
ਮੌਸਮ ਵੀ ਗਿੱਲੇ ਪਏ ਆ ਖੇਤ, ਕੀ ਕਰੀਏ?
ਗਿੱਲੇ ਆ, ਬੀਜਦਾ ਨਹੀਂ।
ਹਾਂ, ਅਜੇ ਕਿੱਥੇ ਬੀਜੇ ਨਾ, ਸਾਰੇ ਬੀਜੇ ਹੈਗੀ, ਸਾਰੇ ਵੀ ਗਿੱਲੇ ਵਾ।
ਤੇ ਬਾਈ ਗਿੱਲ ਪਈ ਆ ਤੇ ਬਹੁਤ ਜ਼ਿਆਦਾ ਹਜੇ ਗਾਰਾ ਪਿਆ, ਕਿਉਂਕਿ ਇਹਨੂੰ ਅੱਜ ਪੰਦਰਾਂ ਦਿਨ ਹੋ ਗਏ ਰੌਣੀ ਕੀਤੇ ਨੂੰ, ਪੰਦਰਾਂ ਤੋਂ ਜ਼ਿਆਦਾ ਹੀ ਹੋ ਗਏ ਨਾ, ਵੀਹ ਦਿਨ।
ਇਹ ਮੌਸਮ ਨਹੀਂ ਆ।
ਤੇ ਠੰਡ ਬਹੁਤ ਪੈ ਰਹੀ ਆ, ਧੁੰਦ ਦੋ ਤਿੰਨ ਦਿਨ ਹੋ ਗਏ ਧੁੰਦ ਫੁੱਲ ਪੈ ਰਹੀ ਆ। ਦੇਖੋ ਹੁਣ ਵੀ ਸਾਢੇ ਤਿੰਨ ਹੋ ਗਏ, ਸੂਰਜ ਦਾ ਦਿਖਦਾ ਹੀ ਨਹੀਂ, ਘੱਟ ਵੱਧ ਆਉਂਦਾ ਹੁਣ ਦੋ ਤਿੰਨ ਦਿਨਾਂ ਤੋਂ। ਤੇ ਉਸ ਧੁੰਦ ਬਹੁਤ ਪੈਣ ਲੱਗੀ, ਇਸ ਕਰਕੇ ਵੀਰੋ ਬੱਤ ਬਹੁਤ ਲੇਟ ਆ ਰਹੇ ਆ ਖੇਤ। ਤੇ ਇੱਧਰ ਦੇਖੋ ਦੀਪੂ, ਕਿੰਨੇ ਦਿਨਾਂ ਤੱਕ ਹੋਗਾ ਉਹ?
ਹਾਂ ਬਈ, ਕੀ ਪਤਾ ਵੀ ਯਾਰ, ਧੁੱਪ ਡਿਪੈਂਡ ਆ, ਧੁੱਪ ਪੈ ਗਈ ਫੇਰ ਜਲਦੀ ਹੋ ਜਾਏਗਾ।
ਤੇ ਧੁੱਪ ਆਉਣੀ ਪੈਣੀ ਨਹੀਂ, ਖੇਤ ਬੱਤ ਆਣੇ ਨਹੀਂ। ਆਹ ਦੇਖੋ ਵੀਰੋ, ਇੱਧਰ ਵੀ ਫੁੱਲ ਗਾਰਾ ਪਿਆ ਹਲੇ।
ਗਿੱਲਾ ਦਾ ਨਾ ਯਾਰ, ਸੈਂਟਰ ਗੱਲ ਬੀਜ ਲੈ।
ਗਿੱਲੇ ਹੋ ਵੀ ਪਈ ਯਾਰ
ਪੈੜਾਂ ਪਾਣੀਆਂ ਪਾਈ ਜਾਈ ਕਹਦੇ ਟਰੈਕਟਰ ਵਾ।
ਸਹੀ ਬਾਤ ਆ, ਪੈੜਾਂ ਪੈਣਗੀਆਂ ਹੋਰ ਪਤਾ ਨਹੀਂ।
ਤੇ ਬਾਈ ਗਿੱਲੇ ਖੇਤਾਂ ਸਾਰੇ ਆਪਣੇ ਰੌਣੀ ਕੀਤੀ ਹੋਈ ਆ ਤੇ ਕਣਕ ਬੀਜਣੀ ਆ ਤੇ ਇੱਧਰ ਬਰਸੀਨ ਬੀਜੀ ਆ। ਦੀਪੂ ਕਹਿੰਦਾ ਬਈ ਹਜੇ ਗਿੱਲੇ ਆ ਖੇਤ, ਤੇ ਚਲੋ ਫਿਰ ਚੱਲਦੇ ਆ ਉੱਧਰ ਨੂੰ ਦੇਖਦੇ ਆ।
ਦੇਖੀ ਓਏ ਪੈਰ ਕੱਢ ਲੱਗ ਰਿਹਾ ਕਿਸੇ ਦਾ। ਹੂੰ।
ਗਾਰਾ ਪਿਆ ਬਈ ਗਾਰਾ ਹਜੇ। ਤੇ ਚਲੋ ਦੇਖਦੇ ਹਾਂ ਦੋ ਤਿੰਨ ਦਿਨਾਂ ਬਾਅਦ ਦੇਖਦੇ ਹਾਂ ਇਹਨੂੰ ਛੇੜਦੇ ਹਾਂ। ਬਾਕੀ ਚੱਲਦੇ ਹਾਂ ਹੁਣ ਜੰਗਲ ਦੇ ਕੋਲ, ਅੰਦਰ ਜਾ ਕੇ ਆਉਂਦੇ ਹਾਂ। ਜਿੱਥੇ ਆਪਣਾ ਕਾਲੂ ਪਹਿਲਾਂ ਉਹ ਨਹਿਰ ਵੱਲ ਤੇ ਦੂਆ ਦੇਖਦਾ ਫਿਰਦਾ ਹੀ ਜਾਂਦਾ, ਹੁਣ ਅੱਜ ਆਪਣੇ ਨਾਲ ਜੰਗਲ ਮਾ ਆ ਗਿਆ। ਚਲੋ ਫਿਰ ਮਿਲਦੇ ਹਾਂ। ਤੇ ਵੀਰੋ ਗਿੱਲ ਬਹੁਤ ਜ਼ਿਆਦਾ, ਇਸ ਕਰਕੇ ਕਣਕ ਬੀਜਣੀ ਨਹੀਂ। ਤੇ ਦੀਪੂ ਕਹਿੰਦਾ ਬਈ ਹਲੇ ਬੀਜਣੀ ਨਹੀਂ, ਦੋ ਤਿੰਨ ਦਿਨਾਂ ਤੱਕ ਬੀਜਾਂਗੇ। ਤੇ ਜੰਗਲ ਦੇ ਵਿੱਚ ਚੱਲਦੇ ਹਾਂ ਅੱਜ, ਤੁਹਾਨੂੰ ਦਿਖਾਉਂਦੇ ਹਾਂ ਜਾਨਵਰ ਇਹਦੇ ਵਿੱਚ ਕੀ ਕੀ ਆ। ਤੇ ਬਾਂਦਰ ਅੱਜ ਸੜਕਾਂ ਤੇ ਆਏ ਹੋਏ ਆ ਸਾਰੇ। ਚਲੋ ਫਿਰ ਦਿਖਾਉਂਦੇ ਆ ਤੁਹਾਨੂੰ ਜਾ ਕੇ।
ਬਸ ਖਤਮ।
ਤੇ ਬਈ ਆਹ ਜੰਗਲ ਆ ਗਿਆ ਤੇ ਇੱਧਰ
ਇਹ ਸੂਏ ਕੀ ਬਾਉਂਡਰੀ ਨਹੀਂ ਆਉਣਾ।
ਸੂਏ ਕੀ ਬਾਉਂਡਰੀ ਆ ਗਈ ਦੇਖੋ। ਤੇ ਇੱਧਰ ਆਪਣੇ ਆ ਗਏ ਖੇਤ। ਤੇ ਆਪਾਂ ਪਿਛਲੇ ਸਾਲ ਵੀ ਤੁਹਾਨੂੰ ਦਿਖਾਇਆ ਸੀ, ਇੱਧਰ ਆਪਾਂ ਜਦੋਂ ਬਰਸੀਨ ਬੀਜੀ ਸੀ ਤੇ ਇੱਧਰ ਕਣਕ ਸੀ ਤੇ ਆਪਾਂ ਤਾਰ ਤੂਰ ਲਾਏ ਸੀ, ਕਿਉਂਕਿ ਲਵੇ ਲਵੇ ਵੀਰੋ ਬਾਂਦਰ ਨਹੀਂ ਹੋਣ ਦਿੰਦੇ, ਇੱਧਰ ਜੰਗਲ ਵਿੱਚ ਬਾਂਦਰ ਬਹੁਤ ਰਹਿੰਦੇ ਆ। ਚਲੋ ਫਿਰ ਚੱਲਦੇ ਆ ਅੰਦਰ। ਤੇ ਵੀਰੋ ਆ ਗਏ ਆਪਾਂ ਵਿੱਚ ਤੇ ਝਾੜੀਆਂ ਝੂੜੀਆਂ ਬਹੁਤ ਆ ਤੇ ਜਾਨਵਰ
ਮੂਰੀ ਕੱਢੀ ਇਸਕੀ ਮੂਰੀ ਬਲੌਗ ਬਣਾ ਦੇ
ਤੇ ਇੱਕ ਗੈਂ ਵੀ ਮਿਲ ਗਈ ਆਪਾਂ ਨੂੰ। ਤੇ ਦੀਪੂ ਵੀ ਆ ਗਿਆ ਆਪਣੇ ਨਾਲ। ਹਾਂ ਵੀ ਦੀਪੂ,
ਇਸਕੀ ਕਰੀ ਹੈ ਮੂਰੀ ਮੂਰੀ ਮਾਰੀ ਕੱਢੀ ਇਸਕੀ।
ਜੋ ਦੇਖੋ ਬਈ ਕਿਸੇ ਨੇ ਚੱਕਰਾ ਰੱਖ ਲਿਆ, ਟੂਣਾ ਕਰ ਰੱਖਿਆ। ਤੇ ਆ ਗਏ ਜੰਗਲ ਵਾਂ ਤੇ ਪਿੱਛੇ ਆਪਣੇ ਇੱਕ ਗਊ ਵੀ ਆ ਗਈ, ਉਹ ਦੇਖੋ। ਤੇ ਇਸਕੀ ਮੂਰੀ ਪੈ ਰਹੀ ਆ, ਉਹ ਕੱਢਾਂਗੇ ਪਹਿਲਾਂ। ਦੇਖੋ ਬਈ ਗੈਂ ਫਿਰ ਰਹੀ ਹੈ ਇੱਕ ਸੂਈ ਹੋਈ ਗੈਂ ਆ, ਦੁੱਧ ਤਾਰ ਹੈ ਜੇ ਕਿਸੇ ਨੂੰ ਚਾਹੀਦੀ ਹੋਵੇ। ਤੇ ਉਹ ਕਾਲੂ ਦੇਖੋ ਕਿੰਨੀ ਸਪੀਡ ਨਾਲ ਭੱਜਿਆ, ਕਾਲੂ ਵੀ ਆ ਗਿਆ ਆਪਣੇ ਗੈਲ। ਤੇ ਦੀਪੂ ਗੈਂ ਫੜ ਰਿਹਾ ਬਈ, ਦੀਪੂ ਕਹਿੰਦਾ ਮੈਂ ਲੈ ਜਾਵਾਂਗਾ ਇਹਨੂੰ। ਤੇ ਵੀਰੋ ਜੰਗਲ ਮਾ ਪਹੁੰਚ ਗਏ ਤੇ ਜੰਗਲ ਮਾ ਬਹੁਤ ਹਰਿਆਲੀ ਭਰਾਲੀ ਹੋ ਰਹੀ ਆ।
ਇੱਧਰ ਨਾ ਕਿੱਧਰ ਹੈ
ਤੇ ਚਲੋ ਦੇਖਦੇ ਆ। ਤੇ ਬਾਂਦਰ ਬਹੁਤ ਬਾਜਾਂ ਜੀ ਮਾਰ ਰਹੇ ਆ, ਤੁਹਾਨੂੰ ਦਿਖਾਉਂਦੇ ਆ।
ਪਰਾਂ ਬੱਗੀ ਬੈਠੀ ਪਰਾਂ ਦੇ ਕੱਟੜਾ।
ਤੇ ਉਹ ਗੈਂ ਕਾ ਵੀਰੋ ਮੂਰੀ ਪੈ ਰਹੀ ਆ ਤੇ ਆਪਾਂ ਕੱਢਾਂਗੇ ਉਹਨੂੰ, ਕਿਉਂਕਿ ਰੱਸਾ ਤੁਹਾਨੂੰ ਪਤਾ ਹੀ ਆ ਗਲ ਕਿਸੇ ਫਸ ਗਿਆ ਕਿੱਕਰ ਉੱਕਰ 'ਚ ਤੇ ਔਖਾ ਹੋ ਜਾਏਗਾ, ਇਸ ਕਰਕੇ ਫੜ ਇਹਨੂੰ ਕੱਢ ਦੇ, ਛੱਡ ਦੇ, ਰਹਿਣ ਦੇ, ਛੱਡ ਦੇ। ਦੀਪੂ ਬਾਈ ਮੂਰੀ ਕੱਢਣ ਗਈ ਸਭ ਗੈਂ ਖੜ ਨਹੀਂ ਰਹੀ। ਤੇ ਵੀਰੋ ਗੈਂ ਉਹ ਭੱਜ ਗਈ।
ਕਾਲੂ ਪੈ ਗਿਆ ਪਿੱਛੇ।
ਤੇ ਬਾਂਦਰ ਦਿਖਾਉਂਦੇ ਆ ਤੁਹਾਨੂੰ। ਤੇ ਇੱਧਰ ਲਵੇ ਲਵੇ ਆਪਣੇ ਖੇਤ ਆ ਗਏ। ਦੀਪੂ ਰਤਨ ਤੇਂਦੂ ਤੂੰ ਦੀ
ਨਾ ਨਾ ਉਰਾ ਨਹੀਂ ਆਇਆ ਆਪਣਾ। ਬਾਕੀ ਪਤਾ ਵੀ
ਤੇਂਦੂਆਂ ਦਾ ਬੜਾ ਰੌਲਾ ਚੱਲਿਆ ਤਾ ਪਹਿਲਾਂ ਆਪਣੇ ਇਲਾਕੇ ਮਾ,
ਬਹੁਤ ਚੱਲਿਆ ਇਹਦਾ, ਬਾਕੀ ਪਤਾ ਵੀ ਨਹੀਂ ਕਿ ਉਸ ਰਾਹ ਵਿੱਚ ਬਈ ਕੋਈ ਜਾਣਕਾਰੀ ਨਹੀਂ।
ਜੰਗਲਾਂ ਬਾਈ। ਆਪਾਂ ਇੱਕ ਸਾਲ ਬਾਅਦ ਆਏ ਅੱਜ ਤੇ ਘੁੰਮਣ ਫਿਰਨ ਆਏ ਤੇ ਖੇਤ ਮਾ ਗੇੜਾ ਮਾਰਨਾ ਸੋਚਿਆ ਆਪਾਂ ਥੋੜਾ ਜੰਗਲ 'ਚ ਘੁੰਮ ਆਈਏ। ਤੇ ਗਏ ਉਹ ਭੱਜ ਗਈ ਸਾਹਮਣੇ। ਕਾਲੂ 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 ਤੇ ਕਾਲੂ ਆਪਣਾ ਵੀਰੋ ਬਾਂਦਰਾਂ ਨੂੰ ਪਿੱਛੇ ਪੈ ਰਿਹਾ। ਪਹਿਲਾਂ ਆਪਾਂ ਤੁਹਾਨੂੰ ਦਿਖਾਇਆ ਸੀ ਬਲੌਗਾਂ ਦੇ ਵਿੱਚ ਜਿਹੜੇ ਆਪਣੇ ਨਹਿਰ ਵਾਲੇ ਖੇਤ ਤੇ ਉਹ ਪਰੇ ਪਿੱਛੇ, ਤੇ ਉੱਥੇ ਹੀ ਬਾਂਦਰ ਬਹੁਤ ਸੀ ਤੇ ਕਾਲੂ ਉੱਧਰ ਨਹੀਂ ਟਿਕਦਾ। ਫਿਰ ਅੱਜ ਆਪਣੇ ਨਾਲ ਆਇਆ ਇੱਧਰ ਤੇ ਗਏ ਆਪਣੇ ਤੋਂ ਡਰ ਡਰ ਕੇ ਪਰਾਂ ਨੂੰ ਭੱਜ ਰਹੀ ਆ।
ਹੁਣ ਸ਼ਾਮ ਨੂੰ ਦੇਖਾਂਗੇ ਜਾਂ ਨੂੰ ਸ਼ਾਮ ਨੂੰ ਵੱਢ ਕੇ ਜਾਵਾਂਗੇ। ਹੋ ਗਿਆ ਇਹ ਬੱਠੇ ਇੱਕ ਨਹੀਂ ਕਹਿੰਦਾ।
ਤੇ ਕਾਲੂ ਦਿਖਾਉਂਦੇ ਆ ਤੁਹਾਨੂੰ ਕਾਲੂ। ਤੇ ਬਾਂਦਰ ਉਹ ਬੈਠਿਆ ਸਾਹਮਣੇ। ਕਾਲੂ
ਉਹ ਪਦੀੜੀ ਪਾਰ ਕੇ ਬਾਂਦਰ ਗਈ।
ਹੋਰਾ
ਕਾਲੂ
ਤੇ ਕਾਲੂ ਵੀਰੇ, ਉਹ ਕਾਲੂ ਵੀ ਉਹ ਆ ਗਿਆ, ਉਹ ਭੱਜ ਗਿਆ।
ਅਰੇ ਬੱਤੂਰਾ
ਦੇਖੋ ਇਹਨੂੰ ਬਾਂਦਰ ਦਿਖ ਰਹੇ ਆ ਬਹੁਤ ਜ਼ਿਆਦਾ। ਇਹ ਦੇਖੋ ਬਾਈ ਕਾਲੂ ਆਇਆ, ਆਹ ਦੇਖੋ ਉਹ ਭੱਜਿਆ ਫਿਰ ਰਿਹਾ
ਬੈਠੇ ਬਾਂਦਰ ਭੈਣ ਜੀ ਉੱਪਰ।
ਬਈ। ਕਾਲੂ ਕਾਲੂ ਇਹਨੂੰ ਸ਼ੇਰ ਦਿਖ ਗਿਆ ਬਾਈ, ਤੇਂਦੂਆ। ਉਹ ਦੇਖੋ ਆਜਾ ਟਿੱਪੂ, ਕਾਲੂ ਨੂੰ ਕੀ ਦਿਖਿਆ?
ਪਤਾ ਨਹੀਂ ਕੀ ਦਿਖਿਆ ਹੁਣ ਕਿੱਥੇ ਉਹ ਦੇਖ
ਉਹ ਤੇ ਉਹ ਤੇ ਕਾਲੂ ਦਿਖਾਉਂਦੇ ਆ ਬਾਈ। ਕਾਲੂ ਨੂੰ ਪਤਾ ਨਹੀਂ ਕਿ ਇੱਕ ਗੈਂ ਖੜੀ ਆ ਦੇਖੋ ਜੰਗਲ ਦੇ ਵਿੱਚ। ਆਹ ਦੇਖੋ ਬਾਈ ਇਹਨੂੰ ਹੈ ਇਸ਼ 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 ਇਸ਼।
ਬਾਂਦਰ ਇਹ ਬਾਂਦਰ
ਤਾਂ ਦੇਖੋ ਬਾਈ ਆਇਆ ਕਾਲੂ। ਇਸ਼ ਇਸ਼ ਇਸ਼। ਬਈ ਕਾਲੂ ਨੂੰ ਕੋਈ ਸ਼ਿਕਾਰ ਦਿਖ ਗਿਆ ਮਾਰੇ ਨੂੰ ਤੇ ਟਿਕ ਨਹੀਂ ਰਿਹਾ ਉਹ। ਇਸ਼। ਕਾਲੂ ਕਿ ਸੁੰਘਣ ਸ਼ਕਤੀ ਬਹੁਤ ਤੇਜ਼ ਆ ਬਾਈ।
ਇਸ਼ ਕਾਲੂ ਇਸ਼।
ਉੱਪਰ ਇਹਨੂੰ ਦਿਖ ਰਿਹਾ ਕੁਛ ਨਾ ਕੁਛ।
ਹੈ ਤਾਂ
ਆਹਾ ਹਾਵੜੀ ਹਾਵੜੀ ਮਚਾ ਰੱਖੀ ਆ ਵੀ ਕਾਲੂ ਨੇ। ਇਸ਼। ਦੇਖ ਕਾਲੂ ਕੀ ਆ, ਕੀ ਆ ਉੱਪਰ, ਕੀ ਕੀ ਆ, ਦੇਖ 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 ਦੇਖ, ਚੜ ਚੜ ਉੱਪਰ ਉੱਪਰ ਚੜ, ਇਸ਼ ਇਸ਼। ਚੜ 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 ਚੜ। ਵੀ ਪੇਡੇ ਦੇ ਉੱਪਰ ਇਹਨੂੰ ਕੋਈ ਖਤਰਨਾਕ ਜਾਨਵਰ ਦਿਖ ਰਿਹਾ। ਕੀ ਆ
ਜਵਾੜਾ ਦੇ ਕੱਢਾ
ਬਾਈ? ਉਹ ਬਹੁਤ ਖਤਰਨਾਕ ਕੁੱਤਾ ਜੰਗਲ ਮਾ ਆਇਆ ਅੱਜ ਦੇਖੋ। ਤੇ ਅੱਜ ਇਹਨੂੰ ਜੰਗਲ ਮਾ ਕੁਛ ਵੀ ਚਮਕਣਾ ਚਾਹੀਦਾ ਤੇ ਜੰਗਲੀ ਸੂਰ ਨੂੰ ਇਹ ਛੱਡਦਾ ਨਹੀਂ, ਬਹੁਤ ਖਤਰਨਾਕ ਚੀਜ਼ ਹੈ ਉਹ। ਤੇ ਕੁਝ ਵੀ ਦਿਖ ਜੇ ਇਹਨੂੰ ਡਰਦਾ ਨਹੀਂ ਹੈ ਕਿਸੇ ਤੋਂ। ਦੇਖੋ ਕਾਲੂ ਚੜ ਚੜ ਉੱਪਰ, ਚੜ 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 ਚੱਲ।
ਪੀ ਥਾਪੀ ਲੈ।
ਦੀਪੂ ਵੀ ਆ ਰਿਹਾ ਆਪਣਾ ਅੱਜ। ਆਹ ਦੇਖੋ, ਆਹ ਦੇਖੋ, ਚੇਰੀ ਤੇਰੀ ਇੱਕ ਤੀੜ ਗਈ। ਚੱਲ ਚੜ ਚੜ, ਚੱਕ ਦੇ ਹਟੇ, ਚੱਕ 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 ਚੱਕ
ਲੈ ਇਸ਼।
ਤੇ ਬਾਈ ਇੱਧਰ ਆ ਗਈਆਂ ਆਪਣੀਆਂ ਪਾਣੀ ਲਈ, ਜੋ ਕਿ ਜਾਨਵਰਾਂ ਦੇ ਪਾਣੀ ਲਈ ਬਣਾਈਆਂ ਹੋਈਆਂ ਹੌਦੀਆਂ। ਤੇ ਉਹ ਮੋਟਰ ਆ ਸਾਹਮਣੇ, ਉਹਦੇ ਨਾਲ ਭਰੀ ਜਾਂਦੀਆਂ ਇਹ। ਤੇ ਹੁਣ ਸੁੱਕੀਆਂ ਤੇ ਪਾਣੀ ਉੱਧਰ ਹੈਗਾ। ਤੇ ਬਾਂਦਰ ਬੂੰਦਰ ਬਹੁਤ ਆ ਗਏ ਐਤਕੀ। ਤੇ ਇੱਧਰ ਆਪਣੇ ਖੇਤ ਆ ਗਏ। ਤੇ ਉਹ ਮਾਰਾ ਪਤਾ ਨਹੀਂ ਕੇ ਸ਼ਿਕਾਰ ਦਿਖ ਗਿਆ ਇਹਨੂੰ ਅੱਜ। ਉਹ ਤਾਂ ਆਹ ਉਹ ਤੇਰੀ ਬਸ।
ਉਹ
ਤੇ ਬਈ ਕਾਲੂ ਨੂੰ ਬਹੁਤ ਖਤਰਨਾਕ ਚੀਜ਼ਾਂ ਹੀ ਦਿਖ ਰਹੀਆਂ ਅੱਜ, ਪਰ ਟਿਕਦਾ ਨਹੀਂ ਉਹ। ਮਤਲਬ ਪੂਰੀ ਆਪਣੀ ਛਾਨਬੀਨ ਕਰਕੇ ਜਾਗਾ ਅੱਜ ਇਹ ਜੰਗਲ ਮਾ। ਇਹ ਉਹ ਦੇਖੋ ਬਈ, ਉਹ ਦੇਖੋ ਸਾਹਮਣੇ ਦੇਖੋ, ਇੱਧਰ ਦੇਖੋ ਇਸਨੂੰ। ਚੱਲ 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 ਦੀਪੂ, ਕੇ ਸੋਚ ਸਕਦਾ। ਉਹ ਦੇਖੋ ਬਈ ਕਾਲੂ ਨੂੰ। ਚੱਲ ਕਾਲੂ। ਤੇ ਕਾਲੂ ਦੇਖੋ ਵੀ ਕਿਤਨਾ ਮਤਲਬ ਇਹਨੂੰ ਗੁੱਸਾ ਆ ਰਿਹਾ, ਮਤਲਬ ਇਸ ਨੂੰ ਦਿਖ ਰਿਹਾ ਕੁਛ ਨਾ ਕੁਛ, ਪਰ ਮਨ ਨੂੰ ਨਹੀਂ ਦਿਖ ਰਿਹਾ, ਪਰ ਇਸ ਨੂੰ ਦਿਖ ਰਿਹਾ, ਪਰ ਮਨ ਤੋਂ ਖੁਦ ਨਹੀਂ ਦਿਖ ਰਿਹਾ। ਕੀ ਆ ਦੀਪੂ
ਪਤਾ ਨਹੀਂ ਯਾਰ, ਮੈਨੂੰ ਤਾਂ ਹੁਣ ਦਿਖਦਾ ਹੈਗਾ।
ਭਾਈ ਉੱਪਰ ਪਤਾ ਨਹੀਂ ਕੀ ਦਿਖ ਰਿਹਾ ਇਹਨੂੰ, ਪਰ ਇੱਧਰ ਦੇਖੋ। ਹਾਂ ਵੀ ਦਿਖਿਆ ਕੁਛ ਹੈ, ਮਿਲਿਆ। ਆਹ ਦੇਖ, ਆਹ ਦੇਖੋ ਬਈ, ਆਹ ਦੇਖੋ, ਭੱਜ ਗਿਆ ਫਿਰ।
ਦਿਖਾ ਝਾੜੀਆਂ ਦਿਖਾ ਦੇ ਦੇ ਹੀ ਨਹੀਂ ਉੱਪਰ।
ਜੇ ਉੱਪਰ ਵੀ ਦੇਖ ਲਓ ਵੀ ਕੁਛ ਨਹੀਂ ਹੈਗਾ ਉੱਪਰ, ਪਰ ਇਸਕੀ ਬਹੁਤ ਤੇਜ਼ ਨਿਗਾਹ ਆ। ਦੇਖੋ ਕੁਛ ਨਾ ਕੁਛ ਜੇ ਇਹਨੂੰ ਚਮਕਾ ਤਾਂ ਹੀ ਫਿਰ ਆਇਓ ਇਸ ਤਰ੍ਹਾਂ। ਤਾਂ ਪਹਿਲਾਂ ਹੀ ਮੈਂ ਤੁਹਾਨੂੰ ਦਿਖਾਇਆ ਤਾ ਇਹਨੂੰ, ਜਾਂ ਤੇਂਦੂਏ ਦਾ ਰੌਲਾ ਪਿਆ ਤਾ, ਇਹਨੂੰ ਮਾੜੀ ਜਿਹੀ ਬਿੜਕ ਲੱਗਣੀ ਚਾਹੀਦੀ ਆ। ਤੇ ਇਸ ਕਰਕੇ ਦੇਖ ਰਹੇ ਆ ਮੰਨੇ ਵੀ, ਬਾਕੀ ਤੁਹਾਨੂੰ ਜ਼ਰੂਰ ਦਿਖਾਵਾਂਗੇ, ਬਣੇ ਰਹੋ ਵੀਡੀਓ ਦੇ ਨਾਲ।
ਕਾਲੂ
ਚਲੋ ਫਿਰ ਦੇਖਦੇ ਹਾਂ ਕਾਲੂ ਕੀ ਹਰਕਤਾਂ।
ਹੈ
ਓਏ ਦਿਖ ਗਿਆ ਇਹਨੂੰ ਬਾਂਦਰ ਦਿਖ ਰਿਹਾ ਉੱਪਰ, ਉਹ ਦੇਖੋ ਸਾਹਮਣੇ ਉਹ ਫਿਰ ਰਿਹਾ ਤਲਾ, ਦੇਖੋ ਆਇਆ ਇਹਨੂੰ ਬਈ ਬਾਂਦਰ ਦਿਖ ਰਿਹਾ। ਮਨ ਤਾਂ ਆਪ ਦੁਖੀ ਹੋ ਤੇ ਕੇ ਦਿਖ ਰਿਹਾ ਇਹਨੂੰ, ਪਰ ਇਹ ਬਾਂਦਰ ਨੂੰ ਤਲਾ ਨਹੀਂ ਉਤਰਨੇ ਰਿਹਾ। ਤੇ ਬਾਂਦਰ ਦੇਖੋ ਉਹ ਬੈਠਾ ਉੱਪਰ, ਇਹ ਦੇਖੋ, ਉਹ ਦੇਖੋ ਕਿਸ ਤਰ੍ਹਾਂ ਭੱਜਿਆ ਫਿਰ ਰਿਹਾ ਬਾਂਦਰ, ਆਰਾਮ ਤੇ ਬੈਠਾ।
ਛੁੜੂ ਰੇ
ਦੇਖੋ ਤੁਹਾਨੂੰ ਪਤਾ ਬਾਂਦਰ ਨੂੰ ਪਤਾ ਭੌਂਕੀ ਜਾਣ ਦੇ।
ਛੁੜੂ ਰੇ ਝਾੜੀਆਂ ਨੂੰ ਵਾੜ ਕੇ ਦਿਖਾ ਤੇ ਚਮਕਣ
ਉਹ ਦੇਖੋ ਜੀ, ਉਹ ਬੈਠਾ ਬਾਂਦਰ
ਉਹਦੀ ਤੋਰੀ ਵਾਂਗੂ ਨੂੰ ਗਾਲੀ ਭੈਣ ਚੋਦ ਨੇ ਉਹਦੇ ਜਮੀ ਚ। ਓਏ ਆਪਣੇ ਕੋਲ ਨਹੀਂ ਖਾ ਜਿਹੜਾ ਛਾਲ ਮਾਰ ਰਿਹਾ ਭੈਣ ਚੋਦ।
ਤੇ ਉਹ ਮਾਰੇ ਕਨੀ ਘੂਰ ਰਿਹਾ। ਕਾਲੂ ਨੂੰ ਬੁਲਾ ਲੈਂਦੇ, ਦੇਖ ਲੈ।
ਛੁੜੂ ਭੈਣ ਚੋਦ ਲੰਕ ਦੇ ਕਿੱਧਰ ਰਿਹਾ ਤੂੰ।
ਉਹ ਦੇਖੋ ਕਾਲੂ, ਜੇ ਇਹਨੂੰ ਬਾਂਦਰ ਅੱਜ ਮਿਲ ਗਿਆ ਉਹ ਤਾਂ ਛੱਡਣੇਗਾ ਅੱਜ।
ਨਾ ਬਈ, ਇਹ ਤਾਂ ਐਸਾ ਉੱਪਰ ਚੜ ਕੇ ਧਰ ਲਿਆ ਹੋਗਾ ਤੈਨੂੰ।
ਚੱਲ ਚਲੀਏ ਕਾਲੂ ਓਏ।
ਚਲੀਏ, ਏਡਾ ਬੜਾ ਖਿੱਚ ਰਿਹਾ ਤਾਂ
ਤੇ ਵੀਰੋ ਕਾਲੂ ਤੋਂ ਫਿਤਰੀ ਰਹਾ ਅੱਜ ਜੰਗਲ ਮੈਂ ਜਾਂਦਾ ਹੈ ਨਹੀਂ, ਮੈਨੂੰ ਪਤਾ ਨਾ। ਇਹ ਦੇਖੋ, ਉਹ ਦੇਖੋ ਇੱਧਰ ਹੀ ਫਿਰਾਗਾ ਸਾਰੇ ਜੰਗਲ ਮਾ। ਤੇ ਉਹ ਦੇਖੋ ਫਿਰ ਭੱਜ ਗਏ ਨੂੰ, ਉੱਧਰ ਬਾਜ ਆਈ ਹੈ ਕੋਈ ਨਾ ਕੋਈ। ਤੇ ਬਾਕੀ ਆਪਾਂ ਚੱਲਦੇ ਆਂ ਫਿਰ।
ਕੀ ਬਾਤ ਦੇਸ਼
ਤੇ ਬਾਕੀ ਕਾਲੂ ਨੂੰ ਕੋਈ ਮਿਲਾ, ਉਹ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਅਗਲੀ ਵਾਰ ਦਿਖਾ ਦੇਂਗੇ ਜੇ ਕੋਈ ਸ਼ਿਕਾਰ ਮਿਲਿਆ। ਬਾਕੀ ਚਲੋ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰਿਓ। ਤੇ ਬਾਕੀ ਆਪਾਂ ਤੁਹਾਨੂੰ ਅੱਜ ਥੋੜ੍ਹਾ ਬਹੁਤਾ ਹੀ ਗਏ ਸੀ ਕਿਉਂਕਿ ਜੰਗਲ ਦੇ ਵਿੱਚ ਤੁਹਾਨੂੰ ਪਤਾ ਵੀਰੋ ਕੰਡੇ ਝਾੜੀਆਂ ਬਹੁਤ ਆ, ਤੇ ਆਪਾਂ ਖੇਤਾਂ 'ਮਾ ਘੁੰਮਣ ਆਏ ਤੇ ਇਸ ਕਰਕੇ ਥੋੜ੍ਹਾ ਜਿਹਾ ਬਲੌਗ ਬਣਾਇਆ ਆਪਾਂ ਨੇ। ਬਾਕੀ ਜਾਨਵਰ ਬਹੁਤ ਆ ਜੰਗਲ ਮਾ ਤੇ ਤੁਹਾਨੂੰ ਜ਼ਰੂਰ ਦਿਖਾਵਾਂਗੇ ਇੱਕ ਦਿਨ।
ਅੰਦਰ ਬੈਠ
ਤੇ ਬੂਟ ਬਾਟ ਪਾ ਕੇ ਆਵਾਂਗੇ, ਚੱਪਲਾਂ ਮਾਰੇ ਆ। ਦੇਖੋ ਦੀਪੂ ਨੂੰ, ਕੰਡੇ ਹੀ ਬਹੁਤ ਆ। ਦੇਖੋ ਵੀਰੋ, ਕੰਡੇ ਬਹੁਤ ਆ ਇੱਥੇ।
ਉਹ ਪਵਾ ਦੀਆਂ ਬਧੀੜੀਆਂ ਉਧਰ।
ਤੇ ਕਾਲੂ ਭੱਜ ਗਿਆ ਆਪਣਾ, ਉਹ ਜੰਗਲ ਵਿੱਚ ਵੜ ਗਿਆ ਜ਼ਿਆਦਾ ਦੂਰ ਤੇ ਆਪਾਂ ਲੱਭ ਨਹੀਂ ਸਕਦੇ। ਤੇ ਇਸ ਕਰਕੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਸਾਰੀ ਇਨਫੋਰਮੇਸ਼ਨ ਦਿਖਾਵਾਂਗੇ ਜੰਗਲ ਕੀ। ਤੇ ਚਲੋ ਫਿਰ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਐ ਵੀ ਆ ਗਿਆ ਕਾਲੂ ਵੀ ਮਹਾਰਾਜ ਜੰਗਲ ਦੇ ਬਾਹਰ, ਤੇ ਜ਼ਿਆਦਾ ਦੂਰ ਗਿਆ ਨਹੀਂ, ਆਪਣੇ ਕੋਲੋਂ ਆ ਗਏ ਉਹ। ਤੇ ਬਹੁਤ ਵੀਰੋ ਠੰਡਾ ਠੰਡਾ, ਜਿਸ ਤਰ੍ਹਾਂ ਮੈਂ ਤੁਹਾਨੂੰ ਦਿਖਾਇਆ ਗਰਮੀਆਂ ਗਰਮੀਆਂ ਜੰਗਲ, ਮਤਲਬ ਆਪਣੇ ਉਹ ਨਹਿਰ ਵਾਲੇ ਖੇਤਾਂ ਵੱਲ ਰਿਹਾ ਤੇ ਠੰਡਾ ਠੰਡਾ ਇਹਨੇ ਇੱਧਰ ਰਹਿਣਾ ਜੰਗਲ ਦੇ ਵਿੱਚ। ਉਹ ਦੇਖੋ ਫਿਰ ਭੱਜ ਗਿਆ।
ਸਾਰੇ ਰਸਤੇ ਪਤਾ ਨਹੀਂ ਹਨ।
ਤੇ ਇਹਨੂੰ ਸਾਰੇ ਰਸਤੇ ਪਤਾ। ਪਿਛਲੇ ਵਾਰ ਇਹਨੇ ਇੱਧਰ ਹੀ ਜੰਗਲੀ ਸੂਰ ਲੱਭ ਲਿਆ ਸੀ ਇੱਕ ਇਹ ਜੰਗਲ ਚੋਂ, ਤੇ ਹੁਣ ਵੀ ਉਹ ਹੋ ਗਿਆ ਦੇਖੋ। ਇਹਨੇ ਪਤਾ ਰਾਤ ਨੂੰ ਆਉਣਾ, ਹੁਣ ਸ਼ਾਮ ਨੂੰ, ਕੀ ਪਤਾ ਦੋ ਦਿਨ ਆਏ ਨਾ ਇਹ। ਬਾਕੀ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਵਾਂਗੇ ਨੈਕਸਟ ਵੀਡੀਓ ਦੇ ਵਿੱਚ ਸਾਰੇ ਜੰਗਲ। ਤੇ ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।